ਹਾਂਜੀ, ਅੱਜ ਆਪਾਂ ਬਣਾਵਾਂਗੇ ਸਾਗ। ਤੁਹਾਨੂੰ ਦੱਸਾਂਗੇ ਵੀ ਸਾਡੇ ਘਰ ਵਿੱਚ ਸਾਗ ਕਿਸ ਤਰੀਕੇ ਦੇ ਨਾਲ ਬਣਾਇਆ ਜਾਂਦਾ ਏ ਤੇ ਜਿਨ੍ਹਾਂ ਲੋਕਾਂ ਨੂੰ ਸਾਗ ਖਾਣ ਦੇ ਨਾਲ ਤੇਜ਼ਾਬ ਬਣਦਾ ਏ, ਜਿਸ ਨੂੰ acid ਵੀ ਕਹਿ ਲੈਂਦੇ ਆ, ਜਾਂ ਗੈਸ ਬਣਦੀ ਏ, ਤੇ ਇਹ ਵਾਲਾ ਸਾਗ ਖਾਣ ਦੇ ਨਾਲ ਤੁਹਾਨੂੰ ਉਹ ਵਾਲੀ ਪ੍ਰੋਬਲਮ ਤੋਂ ਕਾਫੀ ਜ਼ਿਆਦਾ ਰਾਹਤ ਮਿਲੇਗੀ। ਤੇ ਅੱਜ ਆਪਾਂ ਸਾਗ ਬਣਾਵਾਂਗੇ ਮਿੱਟੀ ਦੀ ਤੌੜੀ ਦੇ ਵਿੱਚ। ਮਿੱਟੀ ਦੀ ਤੌੜੀ ਦਾ ਸਾਗ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ ਏ। ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੇ ਮਿੱਟੀ ਦੇ ਭਾਂਡੇ ਨੂੰ ਲੇਪ ਕਿਸ ਤਰ੍ਹਾਂ ਲਾਉਣੀ ਹੈ ਜਦੋਂ ਆਪਾਂ ਚੁੱਲ੍ਹੇ 'ਤੇ ਰੱਖਣਾ ਏ। ਸੋ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। Welcome ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਇੱਕ ਰਿਕਵੈਸਟ ਹੈ, ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੱਲਦੇ ਹਾਂ ਜਲਦੀ ਦੇ ਨਾਲ ਆਪਣੀ ਵੀਡੀਓ ਤੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਉਹ ਭਾਂਡਾ ਤਿਆਰ ਕਰਾਂਗੇ ਜਿਸ ਦੇ ਵਿੱਚ ਆਪਾਂ ਸਾਗ ਬਣਾਉਣਾ। ਆਪਾਂ ਮਿੱਟੀ ਦੀ ਤੌੜੀ ਵਿੱਚ ਬਣਾਵਾਂਗੇ ਤੇ ਆਪਾਂ ਇੱਕ ਚੀਕਣੀ ਮਿੱਟੀ ਲੈ ਲਈਏ ਤੇ ਉਸ ਨੂੰ ਗਿੱਲੀ ਕਰ ਲਿਆ ਵਾ ਤੇ ਉਸ ਨੂੰ ਗਿੱਲੀ ਕਰਕੇ ਤੇ ਇਸ ਤਰ੍ਹਾਂ ਹੱਥਾਂ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਤੌੜੀ ਦੇ ਨੀਚੇ ਨੀਚੇ ਲਾ ਦੇਵਾਂਗੇ। ਇਸ ਦੇ ਨਾਲ ਆਪਾਂ ਅੱਗ ਜਿੰਨੀ ਮਰਜ਼ੀ ਨੀਚੇ ਬਾਲ ਦਈਏ ਤਾਂ ਤੌੜੀ ਛੇਤੀ ਵੀ ਉਸ ਦੇ ਵਿੱਚ ਤੇੜ ਨਹੀਂ ਆਉਂਦੀ ਗੀ, ਕਾਫੀ ਜ਼ਿਆਦਾ ਇਸ ਨੂੰ ਹੈਲਪ ਮਿਲਦੀ ਹੈ ਲੇਹ ਲਾਉਣ ਦੇ ਨਾਲ। ਤੇ ਇੱਥੇ ਮੈਂ ਅੱਗ ਦੇ ਨਾਲ ਜੱਦੋ-ਜਹਿਦ ਕਰ ਰਹੀ ਹਾਂ ਕਿਉਂਕਿ ਸਰਦੀਆਂ ਦੇ ਦਿਨ ਨੇ ਤੇ ਅੱਗ ਮੇਰੇ ਤੋਂ ਜਲਦੀ ਮੱਚਦੀ ਵੀ ਨਹੀਂ। ਵੈਸੇ ਵੀ ਮੇਰੀ ਅੱਗ ਦੇ ਨਾਲ ਘੱਟ ਹੀ ਬਣਦੀ, ਮੈਨੂੰ ਮਚਾਉਣੀ ਆਉਂਦੀ ਨਹੀਂ, ਮੈਂ ਮਸਾਂ ਹੀ ਮਚਾਉਂਦੀ ਹੁੰਦੀ ਹਾਂ ਹੌਲੀ ਹੌਲੀ। ਮੰਮੀ ਕਹਿੰਦੇ ਤੂੰ ਅੱਗ ਮਚਾ ਓਨਾ ਟਾਈਮ ਤੇ ਮੈਂ ਓਨਾ ਟਾਈਮ ਸਾਗ ਕੱਟ ਲੈਂਦੀ ਹਾਂ। ਤੇ ਮੇਰੀ ਹਲੇ ਵੀ ਜੱਦੋ-ਜਹਿਦ ਅੱਗ ਦੇ ਨਾਲ ਚੱਲ ਹੀ ਰਹੀ ਆ ਤੇ ਮਾਤਾ ਨੇ ਸਾਗ ਕੱਟਣਾ ਸਟਾਰਟ ਕਰਤਾ ਤੇ ਮਾਤਾ ਜੀ ਸਾਗ ਕੱਟ ਰਹੇ ਨੇ ਦਾਤ ਦੇ ਨਾਲ। ਵੈਸੇ ਤਾਂ ਮਸ਼ੀਨ ਵੀ ਹੈਗੀ ਹੈ, ਮੈਂ ਕੱਟਾਂ ਤਾਂ ਮੈਂ ਮਸ਼ੀਨ ਦੇ ਨਾਲ ਹੀ ਕੱਟਦੀ ਹੁੰਦੀ ਹਾਂ ਤੇ ਦਾਤ ਦੇ ਨਾਲ ਕੱਟ ਲੈਂਦੀ ਥੋੜ੍ਹਾ ਬਹੁਤਾ, ਪਰ ਮੇਰੇ ਧੱਕੇ ਨਾਲ ਹੀ ਹੱਥ ਦੇ ਦਾਤ ਆ ਜਿਹੜਾ ਵੱਜ ਜਾਂਦਾ ਵਾ ਤੇ ਫਿਰ ਮੈਂ ਨਹੀਂ ਇਸ ਤਰ੍ਹਾਂ ਕੱਟ ਸਕਦੀ। ਮਾਤਾ ਜੀ ਦੇਖੋ ਛੇਤੀ ਛੇਤੀ ਕੱਟ ਰਹੇ ਨੇ। ਤੇ ਸਾਗ ਆ ਜਿਹੜਾ ਆਪਾਂ ਬਣਾ ਰਹੇ ਹਾਂ ਗੋਭੀ ਸਰ੍ਹੋਂ ਦਾ ਤੇ ਆਪਣੀ ਘਰ ਦੀ ਏ, ਆਪਾਂ ਬਿਲਕੁਲ ਔਰਗੈਨਿਕ ਤਰੀਕੇ ਦੇ ਨਾਲ ਹੀ ਇਹ ਉਗਾਈ ਹੋਈ ਹੈ। ਤੇ ਆਪਾਂ ਸਾਗ, ਪਾਲਕ, ਮੇਥੇ, ਮੇਥੀ ਸਭ ਕੁਛ ਆਪਾਂ ਧੋ ਕੇ ਰੱਖ ਲਿਆ ਸੀ ਤੇ ਅੱਗ ਮੱਚ ਪਈ ਏ। ਹੁਣ ਮੈਂ ਇਸ ਦੇ ਵਿੱਚ, ਸੌਰੀ, ਇਸ ਚੁੱਲ੍ਹੇ ਦੇ ਉੱਪਰ ਤੌੜੀ ਰੱਖ ਕੇ ਤੇ ਇਸ ਦੇ ਵਿੱਚ ਪਾਣੀ ਪਾ ਦੇਵਾਂਗੀ। ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣਾ ਵਾ ਜਿੰਨਾ ਕੁ ਤੁਸੀਂ ਸਾਗ ਬਣਾ ਰਹੇ ਹੋ। ਮੈਂ ਪਹਿਲਾਂ ਅੱਧਾ ਕੁ ਕਿਲੋ ਦੇ ਕਰੀਬ ਪਾਣੀ ਪਾਇਆ ਵਾ ਤੇ ਨਾਲ ਦੀ ਨਾਲ ਗਰਮ ਕਰਕੇ ਪਾਣੀ ਪਾਉਂਦੀ ਜਾਵਾਂਗੀ। ਹਾਂਜੀ, ਪਾਣੀ ਜਲਦੀ ਗਰਮ ਹੋ ਜਾਵੇ ਇਸ ਲਈ ਆਪਾਂ ਇਸ ਨੂੰ ਚੱਪਣ ਦੇ ਕੇ ਢੱਕ ਦੇਵਾਂਗੇ ਤੇ ਪਾਣੀ ਆਪਣਾ ਉਬਾਲਾ ਖਾਣ ਲੱਗ ਗਿਆ, ਬਿਲਕੁਲ ਪਾਣੀ ਗਰਮ ਹੋ ਗਿਆ। ਤੇ ਹੁਣ ਆਪਾਂ ਇਸ ਦੇ ਵਿੱਚ ਸਾਗ ਆ ਜਿਹੜਾ ਪਾ ਦੇਵਾਂਗੇ। ਅਗਰ ਤੁਹਾਡੇ acid ਬਣਦਾ ਏ ਤਾਂ ਤੁਸੀਂ ਜਿਹੜਾ ਸਾਗ ਆ, ਸਰ੍ਹੋਂ ਦਾ ਸਾਗ ਜਾਂ ਤੋਰੀ ਦਾ, ਜਿਸ ਵੀ ਕਾਸੇ ਦਾ ਤੁਸੀਂ ਸਾਗ ਬਣਾ ਰਹੇ ਹੋ, ਅਗਰ ਤਾਂ ਤੁਹਾਡੇ ਘਰ ਦਾ ਸਾਗ ਆ, ਤੁਹਾਨੂੰ ਪਤਾ ਵਾ ਤੁਸੀਂ ਰੇਹ ਸਪਰੇਅ ਕਿੰਨੀ ਕੁ ਪਾਈ ਹੋਈ ਆ। ਅਗਰ ਤੁਸੀਂ ਬਾਜ਼ਾਰ ਤੋਂ ਲੈ ਕੇ ਆ ਰਹੇ ਹੋ, ਬਾਹਰੋਂ ਸਾਗ ਲੈ ਕੇ ਆ ਰਹੇ ਹੋ, ਤਾਂ ਤੁਸੀਂ ਇਕੱਲਾ ਸਾਗ ਹੀ ਚੀਰ ਕੇ ਤੌੜੀ ਦੇ ਵਿੱਚ ਪਾ ਦੇਣਾ ਤੇ ਜਦੋਂ ਉਸਨੇ ਇੱਕ ਤੋਂ ਇਸ ਤਰ੍ਹਾਂ ਦੇ ਨਾਲ ਉਬਾਲਾ ਖਾ ਲਿਆ, ਤੁਸੀਂ ਉਸਦਾ ਉਹ ਵਾਲਾ ਪਾਣੀ ਕੱਢ ਦੇਣਾ ਵਾ। ਉਹ ਪਾਣੀ ਕੱਢਣ ਦੇ ਨਾਲ ਵੀ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ, acid ਆ ਜਿਹੜਾ ਨਹੀਂ ਬਣਦਾ ਗਾ। ਅਗਰ ਤੁਸੀਂ ਔਰਗੈਨਿਕ ਤਰੀਕੇ ਦੇ ਨਾਲ ਹੀ ਸਾਗ ਉਗਾਇਆ ਹੋਇਆ ਵਾ ਤਾਂ ਫਿਰ ਤੁਹਾਨੂੰ ਪਾਣੀ ਆ ਜਿਹੜਾ ਸਾਗ ਦਾ ਕੱਢਣ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਇਸ ਤਰ੍ਹਾਂ ਦੇ ਨਾਲ ਕਾਫੀ ਸਾਰੇ ਤੱਤ ਵੀ ਜਿਹੜੇ ਸਾਗ ਦੇ ਹੁੰਦੇ ਨੇ ਉਹ ਬਾਹਰ ਨਿਕਲ ਜਾਂਦੇ ਨੇ।
ਤੇ ਆਪਣਾ ਸਾਗ ਬਿਲਕੁਲ ਔਰਗੈਨਿਕ ਤਰੀਕੇ ਦੇ ਨਾਲ ਉਗਾਇਆ ਹੋਇਆ ਸਾਗ, ਪਾਲਕ, ਮੇਥੇ, ਮੇਥੀ ਜੋ ਵੀ ਹੁੰਦਾ, ਲਟਰਮ ਪਟਰਮ, ਬਾਥੂ ਵਗੈਰਾ ਵੀ ਸਾਰਾ ਆਪਾਂ ਘਰੇ ਹੀ ਉਗਾਇਆ ਹੋਇਆ ਸੀਗਾ। ਛੱਤ ਦੇ ਉੱਪਰ ਮੈਂ ਉਗਾਈਆਂ ਇਹ ਸਾਰਾ ਕੁਛ ਹੀ ਇਹ, ਤੇ ਆਪਾਂ ਨੂੰ ਪਾਣੀ ਕੱਢਣ ਦੀ ਜ਼ਰੂਰਤ ਨਹੀਂ ਗੀ। ਤੇ ਆਪਾਂ ਸਾਰਾ ਸਾਗ ਹੌਲੀ ਹੌਲੀ ਕੱਟਦੇ ਹੋਏ ਆਪਾਂ ਨਾਲ ਦੀ ਨਾਲ ਤੌੜੀ ਦੇ ਵਿੱਚ ਪਾਉਂਦੇ ਜਾਵਾਂਗੇ ਤੇ ਮੱਧਨੀ ਦੇ ਨਾਲ ਇਸ ਨੂੰ ਮੱਧਦੇ ਜਾਵਾਂਗੇ ਤਾਂ ਜੋ ਜਿਹੜਾ ਸਾਗ ਆ ਨੀਚੇ ਬੈਠਦਾ ਜਾਵੇ, ਕਿਉਂਕਿ ਜਿੱਦਾਂ ਜਿੱਦਾਂ ਸਾਗ ਨੂੰ ਉਬਾਲਾ ਆਈ ਜਾਊਗਾ ਤੇ ਸਾਗ ਸਾਰਾ ਜਿਹੜਾ ਨੀਚੇ ਨੀਚੇ ਬਹਿੰਦਾ ਜਾਊਗਾ। ਬਾਕੀ ਮੇਰੀ ਤੌੜੀ ਵੀ ਥੋੜ੍ਹੀ ਜਿਹੀ ਛੋਟੀ ਹੈ ਤੇ ਉਬਾਲਾ ਖਾ ਕੇ ਸਾਗ ਧੱਕੇ ਨਾਲ ਹੀ ਬਾਹਰ ਨੂੰ ਆਈ ਜਾਂਦਾ ਸੀਗਾ, ਤੇ ਮੈਨੂੰ ਇਹ ਬਿਲਕੁਲ ਉੱਪਰ ਕੋਲ ਬੈਠ ਕੇ ਬਣਾਉਣਾ ਪਿਆ ਵਾ। ਮਾਤਾ ਚੀਰਦੇ ਸੀ, ਮੈਂ ਫਿਰ ਇਸ ਤਰ੍ਹਾਂ ਦੇ ਨਾਲ ਇਸ ਨੂੰ ਬਣਾ ਰਹੀ ਸੀ। ਤੇ ਸਾਗ ਦੇਖੋ ਨਾਲ ਦੀ ਨਾਲ ਹੀ ਜਦੋਂ ਰਿੱਝਦਾ ਜਾਂਦਾ ਵਾ ਤੇ ਸਾਗ ਪੀਲਾ ਵੀ ਪੈਂਦਾ ਜਾਂਦਾ ਵਾ। ਦੇਖੋ ਜੀ, ਹੁਣ ਆਪਾਂ ਪਾਲਕ ਵੀ ਪਾ ਦਿੱਤੀ ਹੈ, ਮੇਥੀ, ਸਾਰਾ ਕੁਛ ਹੀ ਆਪਾਂ ਇਸ ਦੇ ਉੱਪਰ ਪਾਤਾ ਹੈ। ਤੇ ਹੁਣ ਆਪਾਂ ਹਰੀਆਂ ਮਿਰਚਾਂ ਕੱਟ ਕੇ ਪਾਤੀਆਂ ਵਾ। ਤੁਸੀਂ ਚਾਹੋ ਤਾਂ ਹਰੀਆਂ ਮਿਰਚਾਂ, ਲਸਣ, ਅਦਰਕ ਵਗੈਰਾ ਸਾਰਾ ਕੁਛ ਤੁਸੀਂ ਕੁੰਡੇ ਸੋਟੇ ਦੇ ਨਾਲ ਕੁੱਟ ਕੇ ਵੀ ਪਾ ਸਕਦੇ ਹੋ। ਆਪਾਂ ਬਰੀਕ ਬਰੀਕ ਕੱਟ ਕੇ ਪਾ ਰਹੇ ਹਾਂ ਤੇ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਸਾਗ ਦੇ ਵਿੱਚ ਮਿਕਸ ਕਰ ਦੇਵਾਂਗੇ ਤਾਂ ਕਿ ਇਹ ਵੀ ਚੰਗੀ ਤਰ੍ਹਾਂ ਦੇ ਨਾਲ ਬਣ ਜਾਣ। ਜਦੋਂ ਆਪਾਂ ਸਾਗ ਨੂੰ ਘੋਟਾਂਗੇ ਤੇ ਇਹ ਵੀ ਮੈਸ਼ ਹੋ ਜਾਣਗੀਆਂ। ਹੁਣ ਆਪਾਂ ਇਸ ਦੇ ਵਿੱਚ ਇੱਕ ਮੂਲੀ ਕੱਟ ਕੇ ਪਾਈਏ। ਮੂਲੀ ਪਾਉਣ ਦੇ ਨਾਲ ਆਪਾਂ ਨੂੰ ਗੈਸ ਤੇ ਤੇਜ਼ਾਬ ਤੋਂ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ ਤੇ ਸਾਗ ਖਾਣ ਵਿੱਚ ਵੀ ਬਹੁਤ ਟੇਸਟੀ ਬਣਦਾ ਏ। ਤੇ ਨਾਲ ਹੀ ਆਪਾਂ ਟੇਸਟ ਦੇ ਅਕੋਰਡਿੰਗ ਨਮਕ ਇਸ ਦੇ ਵਿੱਚ ਪਾਤਾ ਏ ਤੇ ਨਾਲ ਆਪਾਂ ਉੱਪਰ ਪਾਣੀ ਗਰਮ ਹੋਣ ਲਈ ਧਰਤਾ ਏ। ਜਦੋਂ ਆਪਾਂ ਨੂੰ ਜ਼ਰੂਰਤ ਹੋਊਗੀ ਤਾਂ ਆਪਾਂ ਗਰਮ ਪਾਣੀ ਇਸ ਦੇ ਵਿੱਚ ਪਾਵਾਂਗੇ, ਕਿਉਂਕਿ ਸਾਗ ਦੇ ਵਿੱਚ ਗਰਮ ਹੀ ਪਾਣੀ ਪਾਇਆ ਜਾਂਦਾ ਵਾ। ਹਾਂਜੀ, ਦੇਖੋ ਸਾਗ ਨੀਚੇ ਹੋ ਗਿਆ ਤੇ ਹੁਣ ਆਪਾਂ ਮੇਥੇ ਮੇਥੀ ਵੀ ਇਸ ਦੇ ਵਿੱਚ ਪਾ ਦੇਵਾਂਗੇ। ਅਗਰ ਤੁਸੀਂ ਮੂਲੀ ਪਾ ਕੇ ਸਾਗ ਬਣਾਉਂਦੇ ਹੋ ਤਾਂ ਸਾਗ ਕਾਫੀ ਹੱਦ ਤੱਕ ਜਿਹੜਾ ਗੈਸ ਤੇ ਤੇਜ਼ਾਬ ਦੀ ਤੁਹਾਡੀ ਜਿਹੜੀ ਪ੍ਰੋਬਲਮ ਆ ਤੁਹਾਡੀ ਹਟ ਸਕਦੀ ਏ। ਅਸੀਂ ਜ਼ਿਆਦਾਤਰ ਇਸ ਤਰ੍ਹਾਂ ਹੀ ਬਣਾਉਂਦੇ ਕਿਉਂਕਿ ਮਾਤਾ ਜੀ ਦੇ ਸਾਗ ਖਾਣ ਦੇ ਨਾਲ ਜਿਹੜਾ ਤੇਜ਼ਾਬ ਆ ਬਣ ਜਾਂਦਾ ਹੈ ਤੇ ਅਸੀਂ ਮੂਲੀ ਪਾ ਕੇ ਬਣਾਉਂਦੇ ਹਾਂ ਤੇ ਮਾਤਾ ਜੀ ਨੂੰ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ। ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਇਹ ਵਾਲੀ ਵੀਡੀਓ ਸ਼ੇਅਰ ਕਰਾਂ। ਤੇ ਇੱਥੇ ਲਸਣ ਵੀ ਆਪਾਂ ਕੱਟ ਲਿਆ। ਲਸਣ ਵੀ ਮੈਂ ਇਸ ਦੇ ਵਿੱਚ ਖੁੱਲ੍ਹੇ ਜੀਰੇ ਦੇ ਨਾਲ ਹੀ ਪਾਉਂਦੀ ਹੁੰਦੀ ਹਾਂ। ਮੈਂ 3 ਤੋਂ 4 ਗੱਠੀਆਂ ਲਸਣ ਦੀਆਂ ਜਿਹੜੀਆਂ ਇਸ ਦੇ ਵਿੱਚ ਪਾ ਰਹੀ ਹਾਂ। ਅੱਧਾ ਪਹਿਲਾਂ ਬਰੀਕ ਕੱਟ ਕੇ ਪਾਤਾ ਤੇ ਅੱਧਾ ਮੈਂ ਇਸ ਦੇ ਵਿੱਚ ਫੇਰ ਪਾ ਦੇਵਾਂਗੀ ਤੇ ਥੋੜ੍ਹਾ ਜਿਹਾ ਮੈਂ ਤੜਕੇ ਦੇ ਵਿੱਚ ਵੀ ਪਾਵਾਂਗੀ। ਤੇ ਸਾਗ ਆਪਣਾ ਰਿੱਝ ਰਿਹਾ, ਇਸ ਨੂੰ ਆਪਾਂ ਹੁਣ 3 ਤੋਂ 4 ਘੰਟੇ ਦੇ ਲਈ ਇਸ ਤਰ੍ਹਾਂ ਦੇ ਨਾਲ ਹੀ ਅੱਗ ਬਾਲ ਕੇ ਚੰਗੀ ਤਰ੍ਹਾਂ ਨਾਲ ਰਿਝਾ ਲਵਾਂਗੇ। ਸਾਗ ਆਪਣਾ ਬਣ ਗਿਆ ਵਾ ਤੇ ਮੈਂ ਕੰਮ ਕਰ ਰਹੀ ਸੀ, ਮਾਤਾ ਜੀ ਆਲਣ ਪਾਉਣ ਲੱਗ ਪਏ ਸੀ। ਮੈਂ ਜਲਦੀ ਜਲਦੀ ਭੱਜ ਕੇ ਆਈ ਵੀ ਮੇਰੀ ਵੀਡੀਓ ਰਹਿ ਗਈ, ਅੱਧੀ ਅਧੂਰੀ ਰਹਿ ਜਾਣੀ ਹੈ। ਤੇ ਸਾਗ ਆਪਾਂ ਮੱਕੀ ਦੇ ਆਟੇ ਦਾ ਪਾਇਆ ਏ ਆਲਣ। ਸਾਗ ਦੇ ਵਿੱਚ ਆਪਾਂ ਆਲਣ ਮੱਕੀ ਦੇ ਆਟੇ ਦਾ ਪਾ ਰਹੇ ਹਾਂ। ਪਤਾ ਨਹੀਂ ਮੈਨੂੰ ਕੀ ਹੋਇਆ ਅੱਜ, ਮੇਰੇ ਤੋਂ ਪ੍ਰੋਪਰ ਬੋਲਿਆ ਨਹੀਂ ਜਾ ਰਿਹਾ ਹੈਗਾ। ਅਗਰ ਤੁਹਾਡੇ ਕੋਲ ਬਾਜਰੇ ਦਾ ਆਟਾ ਹੈਗਾ ਜਾਂ ਬੇਸਣ ਦਾ ਵੀ ਤੁਸੀਂ ਆਲਣ ਪਾ ਸਕਦੇ ਹੋ। ਉਹ ਆਪਾਂ ਘੋਲ ਕੇ ਪਾਇਆ ਤਾਂ ਜੋ ਇਸ ਦੇ ਵਿੱਚ ਗੱਠਾਂ ਨਾ ਬਣਨ, ਕਿਉਂਕਿ ਕਈ ਵਾਰ ਜਿਵੇਂ ਮੈਂ ਸਾਗ ਬਣਾਵਾਂ ਤਾਂ ਮੇਰੇ ਤੋਂ ਕਈ ਵਾਰ ਗੱਠਾਂ ਵਿੱਚ ਆਲਣ ਪਾਉਂਦੀ ਤੋਂ ਬਣ ਜਾਂਦੀਆਂ ਨੇ, ਤੇ ਆਪਾਂ ਮਿੱਟੀ ਦੇ ਭਾਂਡੇ ਵਿੱਚ ਬਣਾ ਰਹੇ ਹਾਂ ਤਾਂ ਕਰਕੇ ਇਸ ਨੂੰ ਆਪਾਂ ਵੀ ਜ਼ਿਆਦਾ ਆਪਾਂ ਹੈਵੀਲੀ ਨਹੀਂ ਘੋਟ ਸਕਦੇਗੇ, ਤੇ ਆਪਾਂ ਇਸ ਤਰ੍ਹਾਂ ਦੇ ਨਾਲ ਆਪਾਂ ਪਾਈਏ। ਮਿੱਟੀ ਦੇ ਭਾਂਡੇ ਵਿੱਚ ਸਾਗ ਆ ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ, ਇਹਦੇ ਨਾਲ ਨਾਲ ਸਾਗ ਦੇ ਵਿੱਚ ਤੱਤ ਵੀ ਜਿਹੜੇ ਪੂਰੇ ਰਹਿੰਦੇ ਨੇ। ਹੁਣ ਆਪਾਂ ਸਾਗ ਨੂੰ ਲਾ ਲਈਏ ਤੜਕਾ। ਤੜਕਾ ਮੈਂ ਸਰ੍ਹੋਂ ਦਾ ਤੇਲ ਦਾ ਹੀ ਲਾਉਂਗੀ, ਤੁਸੀਂ ਦੇਸੀ ਘਿਓ ਦਾ ਵੀ ਲਾ ਸਕਦੇ ਹੋ। ਸਭ ਤੋਂ ਪਹਿਲਾਂ ਅਦਰਕ ਤੇ ਲਸਣ ਜਿਹੜਾ ਬਰੀਕ ਕੱਟਿਆ ਸੀ ਉਸ ਨੂੰ ਭੁੰਨ ਲਵਾਂਗੀ ਤੇ ਬਾਅਦ ਵਿੱਚ ਇਸ ਦੇ ਵਿੱਚ ਪਿਆਜ਼ ਪਾਵਾਂਗੀ। ਤੁਸੀਂ ਆਲਣ ਪਾ ਕੇ ਸਾਗ ਦਾ ਜਿਹੜਾ ਲੂਣ ਮਿਰਚ ਚੈੱਕ ਕਰ ਲੈਣਾ, ਅਗਰ ਤੁਹਾਨੂੰ ਘੱਟ ਲੱਗ ਰਿਹਾ ਹੋਵੇ ਤਾਂ ਤੁਸੀਂ ਤੜਕੇ ਦੇ ਵਿੱਚ ਵੀ ਲੂਣ ਮਿਰਚ ਹੋਰ ਪਾ ਸਕਦੇ ਹੋ। ਮੈਂ ਚੈੱਕ ਕਰਿਆ ਸੀ, ਸਾਡੀ ਮਿਰਚ ਬਿਲਕੁਲ ਠੀਕ ਸੀ। ਅਸੀਂ ਠੀਕ ਠੀਕ ਹੀ ਮਿਰਚ ਖਾਂਦੇ ਹਾਂ, ਜ਼ਿਆਦਾ ਨਹੀਂ ਤੇਜ਼ ਮਿਰਚ ਖਾਂਦੇ ਗੇ। ਤੇ ਨਾਲ ਹੀ ਆਪਾਂ ਟਮਾਟਰ ਵੀ ਐਡ ਕਰਤੇ ਸੀ, ਤੜਕਾ ਆਪਣਾ ਲੱਗ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਸਾਗ ਕਰ ਦੇਵਾਂਗੇ ਐਡ ਤੇ ਚੰਗੀ ਤਰ੍ਹਾਂ ਦੇ ਨਾਲ ਕਰ ਲਵਾਂਗੇ ਮਿਕਸ। ਦੇਖਣ ਦੇ ਵਿੱਚ ਸਾਗ ਜਿੰਨਾ ਵਧੀਆ ਲੱਗ ਰਿਹਾ, ਖਾਣ ਦੇ ਵਿੱਚ ਵੀ ਉਨਾ ਹੀ ਜ਼ਿਆਦਾ ਟੇਸਟੀ ਬਣਿਆ ਸੀ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ ਤੇ ਇਸ ਤਰੀਕੇ ਦੇ ਨਾਲ ਸਾਗ ਬਣਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਣਾ। ਤੇ ਸਾਗ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਤੜਕਾ ਇਸ ਦੇ ਵਿੱਚ। ਹੁਣ ਆਪਾਂ ਇਸ ਦੇ ਉੱਪਰ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਹਰਾ ਧਨੀਆ ਪਾਉਣ ਦੇ ਨਾਲ ਸਾਗ ਨੂੰ ਜਿਹੜੇ ਚਾਰ ਚੰਨ ਲੱਗ ਜਾਂਦੇ ਨੇ। ਹਰਾ ਧਨੀਆ ਤਾਂ ਕਿਸੇ ਵੀ ਚੀਜ਼ ਦੇ ਵਿੱਚ ਪਾ ਦਈਏ ਤੇ ਉਸ ਨੂੰ ਚਾਰ ਚੰਨ ਲਾ ਦਿੰਦਾ ਏ। ਤੇ ਇਸ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਤੇ ਸਾਗ ਦੇ ਨਾਲ ਆਪਾਂ ਬਣਾਉਣ ਜਾ ਰਹੇ ਹਾਂ ਮੱਕੀ ਦੀ ਰੋਟੀ। ਮਾਤਾ ਜੀ ਮੱਕੀ ਦੀ ਰੋਟੀ ਇਸ ਤਰ੍ਹਾਂ ਥੱਪ ਕੇ ਬਣਾਉਂਦੇ ਹੁੰਦੇ ਨੇ। ਹਾਂਜੀ, ਦੇਖੋ, ਸਾਗ ਦੇ ਨਾਲ ਮੱਕੀ ਦੀ ਰੋਟੀ ਮਿਲ ਜੇ, ਨਾਲ ਮਿਰਚ ਦਾ ਅਚਾਰ ਹੋਵੇ ਤੇ ਮੂਲੀ ਹੋਵੇ ਤਾਂ ਕਿਆ ਬਾਤਾਂ ਨੇ। ਤੇ ਹੁਣ ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗ ਆਈ ਸੀਗੀ ਤੇ ਆਪਾਂ ਜਲਦੀ ਜਲਦੀ ਦੇ ਨਾਲ ਰੋਟੀ ਬਣਾ ਕੇ ਤੇ ਆਪਾਂ ਥਾਲੀ ਸਜਾ ਲਈਏ। ਦੇਖੋ ਜੀ, ਸਾਗ, ਹਰੀਆਂ ਮਿਰਚਾਂ, ਮੂਲੀ ਵੀ ਕੱਟ ਲਈ ਤੇ ਦੋ ਮੱਕੀ ਦੀਆਂ ਰੋਟੀਆਂ ਤੇ ਵਿੱਚ ਮੱਖਣ ਪਾ ਲਿਆ ਤੇ ਨਾਲ ਵੀ ਆਪਾਂ ਮੱਖਣ ਰੱਖ ਲਿਆ। ਸਾਗ ਖਾਂਦੇ ਹੋਏ ਨਾਲ ਦੀ ਨਾਲ ਵਿੱਚ ਮੱਖਣ ਪਾਉਂਦੇ ਜਾਈਏ ਤਾਂ ਲਾਜਵਾਬ ਹੁੰਦਾ ਏ। ਧੰਨਵਾਦ।